ਜੇ ਇਹਨਾਂ ਪਰਿਵਾਰਾਂ ਨੂੰ ਜਾਂ ਉਹਨਾਂ ਬੱਚਿਆਂ ਨੂੰ ਕੁਝ ਵੀ ਹੁੰਦਾ ਤੇ ਉਹਦੀ ਜ਼ਿੰਮੇਵਾਰ ਜਿਹੜੀ ਹੈ ਸਰਕਾਰਾਂ ਹੋਣਗੀਆਂ। ਮੰਗ ਵਾਜਬ ਹੈ, ਕੋਈ ਗਲਤ ਮੰਗ ਨਹੀਂ ਹੈ ਕਿ ਸਿਰਫ ਤੇ ਸਿਰਫ ਉਹਨਾਂ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਸ਼ਿਫਟ ਜਿਹੜਾ ਉਹ ਕੀਤਾ ਜਾਣਾ ਚਾਹੀਦਾ ਹੈ ਤੇ ਇਹਦੇ ਵਿੱਚ ਕੋਈ ਦਿੱਕਤ ਵੀ ਨਹੀਂ ਹੈ, ਕੋਈ ਪਰੇਸ਼ਾਨੀ ਨਹੀਂ ਹੈ। ਪੰਜਾਬ ਦੀਆਂ ਜੇਲ੍ਹਾਂ 'ਚੋਂ ਆ ਜਾਣਗੇ ਤੇ ਇਹ ਪਰਿਵਾਰਾਂ ਦਾ ਜਿਹੜਾ ਉਹਨਾਂ ਨੂੰ ਮਿਲਣਾ ਜਿਹੜਾ ਥੋੜ੍ਹਾ ਆਸਾਨ ਹੋ ਜਾਏਗਾ। ਡਿਬਰੂਗੜ੍ਹ ਦਾ ਇੱਕ ਚੱਕਰ ਜਿਹੜਾ ਇੱਕ ਪਰਿਵਾਰ ਜੇ ਜਾਂਦਾ ਤੇ ਜਾਂ ਇੱਕ ਜੀਅ ਵੀ ਜੇ ਜਾਂਦਾ ਤੇ 40-45 ਹਜ਼ਾਰ ਰੁਪਈਆ ਜਿਹੜਾ ਹੈ ਉਹ ਲੱਗਦਾ। ਬੜੀ ਤਕਲੀਫ ਹੈ, ਬੜੀ ਔਖ ਹੈ। ਤੇ ਫਿਰ ਉੱਥੋਂ ਦਾ ਜਿਹੜਾ ਕਲਚਰ ਹੈ, ਉਹ ਜੇਲ੍ਹ ਦਾ ਜਿਹੜਾ ਮਾਹੌਲ ਹੈ, ਉਹ ਸਾਡੇ ਅੰਮ੍ਰਿਤਧਾਰੀ ਨੌਜਵਾਨ ਹੈ, ਇਹਨਾਂ ਨੂੰ ਸੂਟ ਨਹੀਂ ਕਰਦਾ ਗਾ।
ਇਹ ਚੀਜ਼ ਹੈ ਕਿ ਅਸੀਂ ਤਾਂ ਸੋਚਦੇ ਹਾਂ ਕਿ ਸਰਕਾਰ ਤੋਂ ਤਾਂ ਪਹਿਲਾਂ ਹੀ ਲੱਗਦਾ ਸੀ ਕਿ ਭਾਰਤ ਸਰਕਾਰ ਜਿਹੜੀ ਸਿੱਖਾਂ ਨਾਲ ਕਿਹੋ ਜਿਹਾ ਸਲੂਕ ਕਰ ਰਹੀ, ਉਹ ਤਾਂ ਚੱਲ ਹੀ ਰਿਹਾ ਸੀ। ਚਲੋ ਪੰਜਾਬ ਸਰਕਾਰ ਵੀ ਉਹਦੇ ਨਾਲ ਮਿਲ ਗਈ, ਪਰ ਸਾਡੀਆਂ ਧਾਰਮਿਕ ਸੰਸਥਾਵਾਂ ਜਾਂ ਸਿੱਖ ਸੰਸਥਾਵਾਂ ਜਾਂ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਸਿੱਖ ਆਪਣੇ ਆਪ ਨੂੰ ਪੰਥਕ ਲੀਡਰ ਕਹਿੰਦੇ ਆ, ਪਤਾ ਨਹੀਂ ਵੀ ਉਹ ਵੀ ਇੱਕਦਮ ਖਤਮ ਹੀ ਹੋ ਚੁੱਕੇ ਆ। ਉਹਨਾਂ ਨੇ ਇਹ ਹਾਲਾਤ 'ਚ ਪੰਥ ਨੂੰ ਛੱਡ ਦਿੱਤਾ ਕਿ ਉਹਨਾਂ ਦੀਆਂ ਬੇਟੀਆਂ, ਧੀਆਂ, ਭੈਣਾਂ ਉੱਥੇ ਰੋਡਾਂ 'ਤੇ ਰੁਲਦੀਆਂ ਰਹਿਣ, ਉਹਨਾਂ ਦੀ ਸਿਹਤ 'ਤੇ ਕੋਈ ਅਸਰ ਨਹੀਂ।
ਅੰਮ੍ਰਿਤਪਾਲ ਸਿੰਘ ਤੇ ਬਾਕੀ ਸਾਥੀਆਂ ਦੀ ਭੁੱਖ ਹੜਤਾਲ ਜਾਰੀ ਹੈ। ਦੂਜੇ ਪਾਸੇ ਵਿਰਾਸਤੀ ਮਾਰਗ ਤੇ ਵੀ ਪਰਿਵਾਰਾਂ ਵੱਲੋਂ ਇੱਕ ਹਫ਼ਤਾ ਹੋ ਚੁੱਕਿਆ ਜਿਹੜਾ ਭੁੱਖ ਹੜਤਾਲ ਜਾਰੀ ਹੈ, ਪਰ ਸਰਕਾਰ ਬਿਲਕੁਲ ਨਜ਼ਰਅੰਦਾਜ਼ ਕਰ ਰਹੀ ਹੈ।
ਮੈਂ ਬੜਾ ਹੈਰਾਨ ਹਾਂ ਵੀ ਬ੍ਰਿਟਿਸ਼ ਰਾਜ ਦੇ ਵਿੱਚ ਭਾਰਤੀਆਂ ਨੂੰ ਆਪਣੀਆਂ ਹੱਕਾਂ ਜਿਹੜੀਆਂ ਨੇ ਵਾਜਬ ਮੰਗਵਾਉਣ ਵਾਸਤੇ ਰੋਸ ਮੁਜ਼ਾਹਰਿਆਂ, ਧਰਨਿਆਂ ਜਾਂ ਰੋਸ ਮਾਰਚਾਂ ਦਾ ਜਿਹੜਾ ਹੈ ਉਹ ਸਹਾਰਾ ਲੈਣਾ ਪੈਂਦਾ ਸੀ। ਪਰ ਇੱਥੇ ਆਜ਼ਾਦ ਭਾਰਤ ਦੇ ਵਿੱਚ, ਜਿਹਨੂੰ ਆਜ਼ਾਦ ਭਾਰਤ ਕਹਿੰਦੇ ਆ, ਇੱਥੇ ਵੀ ਜੇ ਲੋਕਾਂ ਨੂੰ, ਖਾਸ ਤੌਰ 'ਤੇ ਸਿੱਖਾਂ ਨੂੰ ਆਪਣੀਆਂ ਜਿਹੜੀਆਂ ਵਾਜਬ ਹੱਕੀ ਮੰਗਾਂ ਜਿਹੜੀਆਂ ਮਨਵਾਉਣ ਵਾਸਤੇ ਰੋਸ ਪ੍ਰਦਰਸ਼ਨਾਂ ਤੇ ਰੋਸ ਮੁਜ਼ਾਹਰਿਆਂ ਜਾਂ ਰੋਸ ਮਾਰਚਾਂ ਜਾਂ ਭੁੱਖ ਹੜਤਾਲਾਂ ਦਾ ਸਹਾਰਾ ਲੈਣਾ ਪੈਂਦਾ, ਤੇ ਇਸ ਤੋਂ ਵੱਧ ਕੇ ਮਾੜੀ ਜਿਹੜੀ ਗੱਲ ਕੀ ਹੋ ਸਕਦੀ ਹੈ। ਮੈਂ ਹੈਰਾਨ ਹਾਂ ਵੀ ਇਹਨਾਂ ਪਰਿਵਾਰਾਂ ਨੂੰ ਤੇ ਉੱਥੇ ਜੇਲ੍ਹ ਦੇ ਵਿੱਚ ਬੈਠੇ ਜਿਹੜੇ ਸਾਡੇ ਨੌਜਵਾਨ ਹੈ, ਉਹਨਾਂ ਨੂੰ ਅੱਜ 15 ਦਿਨ ਹੋ ਗਏ ਤੇ ਸਰਕਾਰ ਦੇ ਕੰਨਾਂ 'ਤੇ ਜੂੰ ਨਹੀਂ ਸਰਕੀ ਹੈ। ਅਜੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਇਹਨਾਂ ਦਾ ਹਾਲ ਚਾਲ ਪੁੱਛਣ ਵੀ ਨਹੀਂ ਆਇਆ ਵੀ ਤੁਹਾਡੀ ਮੰਗ ਕੀ ਹੈ, ਤੁਸੀਂ ਕਿਉਂ ਬੈਠੇ ਉੱਥੇ। ਜਦ ਕਿ ਡੈਮੋਕ੍ਰੇਸੀ ਦੇ ਵਿੱਚ ਇਹ ਤਕਾਜ਼ਾ ਹੈ ਕਿ ਜਦੋਂ ਕੋਈ ਬੰਦਾ ਪ੍ਰੋਟੈਸਟ ਕਰਦਾ ਹੈ ਤਾਂ ਗੌਰਮੈਂਟ ਦੀ ਪਹਿਲੀ ਜ਼ਿੰਮੇਵਾਰੀ ਬਣਦੀ ਹੈ ਉਹਨੂੰ ਜਾ ਕੇ ਪੁੱਛਣਾ ਕਿ ਭਾਈ ਤੈਨੂੰ ਤਕਲੀਫ ਕੀ ਹੈ, ਦਿੱਕਤ ਕੀ ਹੈ, ਕੀ ਤੇਰੀ ਸਮੱਸਿਆ ਹੈਗੀ ਹੈ, ਜਾਇਜ਼ ਹੈ, ਨਜਾਇਜ਼ ਹੈ। ਪਰ ਹੈਰਾਨ ਹੋ ਗਿਆ ਕਿ 10 ਦਿਨ ਹੋ ਗਏ ਅੱਜ ਇਹਨਾਂ ਪਰਿਵਾਰਾਂ ਨੂੰ ਭੁੱਖ ਹੜਤਾਲ 'ਤੇ ਬੈਠਿਆਂ, ਸਰਕਾਰ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਜਿਹੜਾ ਹੈ ਉਹ ਇਹਨਾਂ ਨਾਲ ਗੱਲਬਾਤ ਕਰਨ ਵਾਸਤੇ ਨਹੀਂ ਆਇਆ। ਮੈਂ ਪਹਿਲਾਂ ਵੀ ਇਹ ਸ਼ਬਦ ਕਹੇ ਹੈ ਕਿ ਜੇ ਇਹਨਾਂ ਪਰਿਵਾਰਾਂ ਨੂੰ ਜਾਂ ਉਹਨਾਂ ਬੱਚਿਆਂ ਨੂੰ ਕੁਛ ਵੀ ਹੁੰਦਾ ਤੇ ਉਹਦੀ ਜ਼ਿੰਮੇਵਾਰ ਜਿਹੜੀ ਹੈ ਸਰਕਾਰਾਂ ਹੋਣਗੀਆਂ। ਸਰਕਾਰ ਨੂੰ ਇਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਪਰਿਵਾਰਾਂ ਨਾਲ। ਇਹਨਾਂ ਦੀ ਜਿਹੜੀ ਮੰਗ ਵਾਜਬ ਹੈ, ਕੋਈ ਗਲਤ ਮੰਗ ਨਹੀਂ ਹੈ ਕਿ ਸਿਰਫ ਤੇ ਸਿਰਫ ਉਹਨਾਂ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਸ਼ਿਫਟ ਜਿਹੜਾ ਉਹ ਕੀਤਾ ਜਾਣਾ ਚਾਹੀਦਾ ਹੈ ਤੇ ਇਹਦੇ ਵਿੱਚ ਕੋਈ ਦਿੱਕਤ ਵੀ ਨਹੀਂ ਹੈ, ਕੋਈ ਪਰੇਸ਼ਾਨੀ ਨਹੀਂ ਹੈ। ਪੰਜਾਬ ਦੀਆਂ ਜੇਲ੍ਹਾਂ 'ਚੋਂ ਆ ਜਾਣਗੇ ਤੇ ਇਹ ਪਰਿਵਾਰਾਂ ਦਾ ਜਿਹੜਾ ਉਹਨਾਂ ਨੂੰ ਮਿਲਣਾ ਜਿਹੜਾ ਥੋੜ੍ਹਾ ਆਸਾਨ ਹੋ ਜਾਏਗਾ। ਡਿਬਰੂਗੜ੍ਹ ਦਾ ਇੱਕ ਚੱਕਰ ਜਿਹੜਾ ਇੱਕ ਪਰਿਵਾਰ ਜੇ ਜਾਂਦਾ ਤੇ ਜਾਂ ਇੱਕ ਜੀਅ ਵੀ ਜੇ ਜਾਂਦਾ ਤੇ 40-45 ਹਜ਼ਾਰ ਰੁਪਈਆ ਜਿਹੜਾ ਹੈ ਉਹ ਲੱਗਦਾ। ਬੜੀ ਤਕਲੀਫ ਹੈ, ਬੜੀ ਔਖ ਹੈ।
ਤੇ ਫਿਰ ਉੱਥੋਂ ਦਾ ਜਿਹੜਾ ਕਲਚਰ ਹੈ, ਉਹ ਜੇਲ੍ਹ ਦਾ ਜਿਹੜਾ ਮਾਹੌਲ ਹੈ, ਉਹ ਸਾਡੇ ਅੰਮ੍ਰਿਤਧਾਰੀ ਨੌਜਵਾਨ ਹੈ, ਇਹਨਾਂ ਨੂੰ ਸੂਟ ਨਹੀਂ ਕਰਦਾ ਗਾ। ਇਸ ਲਈ ਅਸੀਂ ਵਾਰ-ਵਾਰ ਇਹ ਕਹਿ ਰਹੇ ਹਾਂ ਕਿ ਸਰਕਾਰ ਨੂੰ ਜਿਹੜਾ ਇਹਨਾਂ ਦੇ ਮੰਗਾਂ ਦੇ ਉੱਤੇ ਜਿਹੜਾ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ। ਇਹ ਨਹੀਂ ਹੈ ਕਿ ਅਸੀਂ ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ ਬਹਿ ਗਏ ਹਾਂ। ਅਜੇ ਵੀ ਜਿਉਂਦੇ ਨੇ ਸਿੱਖ ਪੰਜਾਬ ਦੇ ਵਿੱਚ, ਸਿੱਖਾਂ ਨੂੰ ਮਰਿਆ ਨਹੀਂ ਸਮਝਣਾ ਚਾਹੀਦਾ, ਸਰਕਾਰ ਨੂੰ ਸੁਣਨਾ ਚਾਹੀਦਾ ਸਿੱਖਾਂ ਨੂੰ।
ਪਰ ਪਰਿਵਾਰ ਇਸ ਵੇਲੇ ਬੇਬਸ ਨਜ਼ਰ ਆ ਰਿਹਾ, ਕਿਉਂਕਿ ਕੋਈ ਬਾਂਹ ਨਹੀਂ ਫੜਨ ਤਿਆਰ, ਮਤਲਬ ਸਰਕਾਰ ਬਿਲਕੁਲ ਜਿਹੜੀ ਹੈ ਅਣਦੇਖਾ ਕਰ ਰਹੀ ਹੈ ਸਭ ਕੁਝ।
ਮੈਂ ਖੁਦ ਹੈਰਾਨ ਹਾਂ ਕਿ ਮੈਂ ਅੱਜ ਦੇਖਿਆ, ਪੁੱਛਿਆ ਪਰਿਵਾਰਾਂ ਨੂੰ, 10 ਦਿਨ ਹੋ ਗਏ, ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਮਤਲਬ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਜਿਹੜਾ ਇਹਨਾਂ ਨਾਲ ਕੋਈ ਗੱਲਬਾਤ ਕਰਨ ਵਾਸਤੇ, ਇਹਨਾਂ ਨੂੰ ਪੁੱਛਣ ਵਾਸਤੇ ਵੀ, ਹਾਲ ਚਾਲ ਪੁੱਛਣ ਵਾਸਤੇ ਵੀ ਭਾਈ ਤੁਹਾਡੀ ਭੁੱਖ ਹੜਤਾਲ ਕੀਤੀ ਹੈ, ਤੁਹਾਡੀ ਸਿਹਤ ਦਾ ਕੀ ਹਾਲ ਹੈ ਜਾਂ ਤੁਹਾਡੀ ਮੰਗ ਕਿਹੜੀ ਕੀ ਹੈ, ਅਸੀਂ ਸਰਕਾਰ ਤੱਕ ਪਹੁੰਚਾਉਂਦੇ, ਕੁਛ ਵੀ ਨਹੀਂ। ਮਤਲਬ ਇੰਨਾ ਇਗਨੋਰ ਜਿਹੜਾ ਹੈ ਪੰਜਾਬ ਦੇ ਅੰਦਰ ਸਿੱਖਾਂ ਨੂੰ ਕੀਤਾ ਜਾ ਰਿਹਾ ਹੈ। ਜੇ ਪੰਜਾਬ ਦੇ ਅੰਦਰ ਸਿੱਖ ਇਗਨੋਰ ਹੈ ਤੇ ਭਾਰਤ ਦੇ ਬਾਕੀ ਸੂਬਿਆਂ 'ਚ ਸਿੱਖਾਂ ਨਾਲ ਕੀ ਹੋਏਗਾ?
ਪਰ ਹੁਣ ਪਰਿਵਾਰਾਂ ਨੇ ਤੁਹਾਡੇ ਮੁਲਾਕਾਤ ਕੀਤੀ ਹੈ, ਅੱਗੇ ਕੀ ਸੰਘਰਸ਼ ਦੀ ਰੂਪਰੇਖਾ ਹੋ ਸਕਦੀ ਤਾਂ ਜੋ ਸਰਕਾਰ ਤੇ ਦਬਾਅ ਬਣਾਇਆ ਜਾ ਸਕੇ?
ਅਸੀਂ ਤਾਂ ਪਰਿਵਾਰ ਨੂੰ ਤਾਂ ਸਿਰਫ, ਅਸੀਂ ਤਾਂ ਅਕਾਲ ਪੁਰਖ ਦੇ ਭਾਣੇ 'ਚ ਰਹਿਣ ਵਾਲੀ ਕੌਮ ਹੈ, ਅਕਾਲ ਪੁਰਖ ਦੇ ਭਾਣੇ 'ਚ ਰਹਿੰਦੇ ਹਾਂ। ਸ੍ਰੀ ਅਕਾਲ ਤਖਤ ਸਾਹਿਬ 'ਤੇ ਵੀ ਇਹ ਅੱਜ ਪਰਿਵਾਰ ਗਏ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਵੀ ਮਿਲੇ ਨੇ। ਅਸੀਂ ਵੀ ਉਹਨਾਂ ਨਾਲ ਗੱਲ ਕਰਾਂਗੇ ਤੇ ਕੋਈ ਨਾ ਕੋਈ ਚੀਜ਼ ਐਸੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਸਰਕਾਰ ਦੇ ਕੰਨਾਂ ਤੱਕ ਜਿਹੜੀ ਆਵਾਜ਼ ਜਿਹੜੀ ਉਹ ਪਹੁੰਚੇ।
ਐਸਜੀਪੀਸੀ ਦਾ ਵਫਦ ਵੀ ਅੱਜ ਚੰਡੀਗੜ੍ਹ ਮਿਲਣ ਗਿਆ ਗਵਰਨਰ ਨੂੰ।
ਹਾਂ, ਮੈਨੂੰ ਪਤਾ ਲੱਗਿਆ, ਕੀ ਗੱਲਬਾਤ ਹੋਈ ਹੈ ਉਹਦੇ ਬਾਰੇ ਜਾਣਕਾਰੀ ਬਾਅਦ 'ਚ ਮਿਲੇਗੀ।
ਸਿੰਘ ਸਾਹਿਬ, ਲੱਗਦਾ ਨਹੀਂ ਕਿ ਧਾਰਮਿਕ ਲੀਡਰਸ਼ਿਪ ਜਿਹੜੀ ਹੈ ਉਹ ਇਸ ਮਾਮਲੇ 'ਚ, ਖਾਸ ਕਰ ਬੰਦੀ ਸਿੱਖਾਂ ਦੇ ਮਾਮਲੇ 'ਚ ਪਛੜ ਗਈ ਹੈ?
ਬਿਲਕੁਲ, ਇਹ ਨਾ ਕਿਤੇ ਨਾ ਕਿਤੇ ਅਸੀਂ ਬਹੁਤ ਲੰਬੇ ਸਮੇਂ ਤੋਂ ਕਹਿ ਰਹੇ ਹਾਂ, ਸਾਡੀਆਂ ਸੰਸਥਾਵਾਂ ਦੀ ਕ੍ਰੈਡੀਬਿਲਟੀ ਜਿਹੜੀ ਹੈ ਇਹ ਬਰਕਰਾਰ ਰਹਿਣੀ ਚਾਹੀਦੀ ਹੈ, ਇਹਨੂੰ ਡਾਊਨ ਨਹੀਂ ਕੀਤਾ ਜਾਣਾ ਚਾਹੀਦਾ। ਸਾਡੀਆਂ ਸੰਸਥਾਵਾਂ ਦੀ ਕ੍ਰੈਡੀਬਿਲਟੀ ਖਾਸ ਤੌਰ ਦੇ ਉੱਤੇ 84 ਤੋਂ ਬਾਅਦ ਬਹੁਤ ਜ਼ਿਆਦਾ ਜਿਹੜੀ ਹੈ ਘਟਾਉਣੀ ਸ਼ੁਰੂ ਹੋਈ ਹੈ। ਫਿਰ 90 ਦੇ ਦਹਾਕੇ ਤੋਂ ਬਾਅਦ ਫਿਰ ਬੜਾ ਜ਼ੋਰ ਚੱਲਿਆ ਸਾਡੀ ਸੰਸਥਾਵਾਂ ਦੀ ਕ੍ਰੈਡੀਬਿਲਟੀ ਨੂੰ ਘਟਾਉਣ ਦਾ, ਅਤੇ ਜਦੋਂ ਦਾ ਸੋਸ਼ਲ ਮੀਡੀਆ ਆਇਆ ਉਦੋਂ ਤਾਂ ਇੱਕ ਹਨੇਰੀ ਜਿਹੜੀ ਹੈ ਵਗ ਤੁਰੀ ਹੈ ਸਾਡੀ ਸੰਸਥਾਵਾਂ ਦੀ ਜਾਂ ਸਾਡੀਆਂ ਸੰਸਥਾਵਾਂ ਦੇ ਉੱਤੇ ਬੈਠੇ ਬੰਦਿਆਂ ਦੀ ਕ੍ਰੈਡੀਬਿਲਟੀ ਨੂੰ ਜਿਹੜਾ ਉਹ ਥੱਲੇ ਸੁੱਟਣ ਦੀ ਬਹੁਤ ਵੱਡਾ ਨੁਕਸਾਨ ਪਹੁੰਚਿਆ। ਉਹਦੇ ਇਹੀ ਕਾਰਨ ਹੈ ਕਿ ਸਰਕਾਰਾਂ ਸਾਡੀਆਂ ਸੰਸਥਾਵਾਂ ਨੂੰ ਇਗਨੋਰ ਕਰ ਮਾਰ ਰਹੀਆਂ।
ਇਹ ਖਾਸ ਵਰਤਾਰਾ ਪੰਜਾਬ ਲਈ, ਇੱਕ ਪਾਸੇ ਕਿਸਾਨਾਂ ਨੂੰ ਦਿੱਲੀ ਪਹੁੰਚਣ ਤੋਂ ਰੋਕਣ ਲਈ ਕੰਕਰੀਟ ਦੀ ਦੀਵਾਰਾਂ ਬਣਾ ਦਿੱਤੀਆਂ ਗਈਆਂ, ਗੋਡੇ ਦੇ ਮਾਮਲੇ 'ਚ ਵੀ ਇਹੀ ਵਰਤਾਰਾ ਹੈ।
ਮੈਨੂੰ ਐਉਂ ਲੱਗਦਾ ਹੈ ਜਿਵੇਂ ਸਾਨੂੰ ਜ਼ਬਰਦਸਤੀ ਜਿਹੜਾ ਹੈ ਧੱਕ ਕੇ ਧੱਕ ਕੇ ਧੱਕ ਕੇ ਸਾਨੂੰ ਪਾਕਿਸਤਾਨ ਵਾਲੇ ਪਾਸੇ ਜਿਹੜਾ ਹੈ ਉਹ ਧਕੇਲਿਆ ਜਾ ਰਿਹਾ ਹੋਵੇ। ਇਹ ਸਰਕਾਰ ਦੀ ਕੋਈ ਵਧੀਆ ਪਾਲਿਸੀ ਨਹੀਂ ਹੈ ਕਿ ਸਾਨੂੰ ਧੱਕ ਕੇ ਧੱਕ ਕੇ ਤੁਸੀਂ ਪਾਕਿਸਤਾਨ ਵਾਲੇ ਪਾਸੇ ਧਕੇਲ ਰਹੇ ਹੋ। ਬਾਰਡਰ ਬੰਦ ਕਰ ਦਿੱਤੇ ਨੇ, ਜਿਵੇਂ ਕਸ਼ਮੀਰ ਨੂੰ ਅਤੇ ਪੰਜਾਬ ਨੂੰ ਜਿਹੜਾ ਬਿਲਕੁਲ ਭਾਰਤ ਦੇ ਨਾਲੋਂ ਵੱਖਰਾ ਕਰ ਦਿੱਤਾ ਹੈ। ਇਹ ਨਾ ਕੋਈ ਸਿਆਣਪ ਹੈ ਅਤੇ ਨਾ ਹੀ ਕੋਈ ਇਹ ਨੀਤੀ ਹੈ। ਡੈਮੋਕ੍ਰੇਸੀ ਦੇ ਵਿੱਚ ਇਹ ਸਰਕਾਰ ਦਾ ਵਰਤਾਰਾ ਬਹੁਤ ਗਲਤ ਹੈ।
ਸਿੰਘ ਸਾਹਿਬ, ਲੱਗਦਾ ਕਿ ਪੰਜਾਬ ਦਾ ਮਾਹੌਲ ਸਰਕਾਰਾਂ ਹੀ ਖਰਾਬ ਕਰ ਰਹੀਆਂ?
ਬਿਲਕੁਲ, ਤੁਸੀਂ 1947 ਤੋਂ ਲੈ ਕੇ ਹੁਣ ਤੱਕ ਦਾ ਇਤਿਹਾਸ ਕੱਢ ਕੇ ਦੇਖ ਲਓ, ਜਿੰਨਾ ਵੀ ਮਾਹੌਲ ਖਰਾਬ ਹੋਇਆ ਉਹਦੇ ਵਿੱਚ ਸਰਕਾਰ ਜਾਂ ਪੋਲੀਟੀਕਲ ਪਾਰਟੀਆਂ ਵੱਲੋਂ ਘੜੀ ਜਿਹੜੀ ਹੈ ਘਟੀਆ ਕਿਸਮ ਦੀ ਰਾਜਨੀਤੀ ਜ਼ਿੰਮੇਵਾਰ ਹੈ।
ਪਰ ਜਿਹੜੇ ਬੀਜੇਪੀ ਦੇ ਵਿੱਚ ਆਗੂ ਆਪਣੇ ਸਿੱਖ ਹੈਗੇ ਨੇ, ਉਹ ਗੱਲ ਕਿਉਂ ਨਹੀਂ ਕਰਦੇ ਬੰਦੀ ਸਿੰਘਾਂ ਦੀ?
ਕਿਸੇ ਵੀ ਪਾਰਟੀ ਦੇ ਨਹੀਂ ਕਰ ਰਹੀ, ਬੀਜੇਪੀ ਦੇ ਨੇ ਕੀ ਕਰਨੀ ਹੈ ਜੀ?
ਤੇ ਸਾਰੇ ਅੱਖਾਂ ਬੰਦ ਕਰਕੇ ਤੇ ਕੰਨ ਬੰਦ ਕਰਕੇ ਬੈਠੇ ਆ ਵੀ ਸਿੱਖ ਮੁੱਦਿਆਂ ਦਾ ਜਾਂ ਸਿੱਖ ਹਿੱਤਾਂ ਦਾ ਕਿਸੇ ਨੂੰ ਧਿਆਨ ਹੀ ਨਹੀਂ।
ਲੱਗਦਾ ਕੁਰਸੀ ਦਾ ਲਾਲਚ ਹੈਗਾ ਉਹਨਾਂ ਨੂੰ ਜੀ?
ਕੁਰਸੀਆਂ ਦਾ ਲਾਲਚ ਹੈ ਜਾਂ ਕੀ ਲਾਲਚ ਹੈ, ਇਹ ਤਾਂ ਹੁਣ ਵਾਹਿਗੁਰੂ ਜਾਣਦਾ ਹੈ।
ਕੌਮ ਦਾ ਇੱਕ ਵੱਡਾ ਹਿੱਸਾ ਤੁਹਾਡਾ ਪ੍ਰਭਾਵ ਕਬੂਲਦਾ, ਕੀ ਤੁਸੀਂ ਬੀਜੇਪੀ 'ਚ ਰਹਿੰਦੇ ਸਿੱਖਾਂ ਨੂੰ ਇਹ ਸੱਦਾ ਦਿਓਗੇ ਕਿ?
ਪਰ ਬਿਲਕੁਲ, ਮੈਂ ਇਕੱਲੇ ਬੀਜੇਪੀ 'ਚ ਨਹੀਂ, ਮੈਂ ਸਾਰੀਆਂ ਪਾਰਟੀਆਂ ਦੇ ਵਿੱਚ ਬੈਠੇ ਸਿੱਖਾਂ ਨੂੰ ਕਹੂੰਗਾ ਕਿ ਜਿਹੜੀਆਂ ਪਰਿਵਾਰ ਦੀਆਂ ਮੰਗਾਂ ਨੇ ਜਾਂ ਬੱਚੇ ਜਿਹੜੇ ਉੱਥੇ ਬੈਠੇ ਨੇ, ਉਹਨਾਂ ਦੀਆਂ ਸਿਹਤਾਂ ਦਾ ਧਿਆਨ ਰੱਖਿਆ ਜਾਵੇ, ਜੋ ਉਹਨਾਂ ਦੀ ਵਾਜਬ ਮੰਗ ਹੈ ਉਹ ਪੂਰੀ ਕੀਤੀ ਜਾਏ ਔਰ ਉਹਦੇ ਲਈ ਜਦੋਜਹਿਦ ਕੀਤੀ ਜਾਏ।
ਇਗਨੋਰ ਕਰ ਰਹੀ ਹੈ ਬਿਲਕੁਲ, ਜਿਸ ਤਰ੍ਹਾਂ ਸੰਜੀਦਗੀ ਨਹੀਂ ਦਿਖਾ ਰਹੀ ਸਰਕਾਰ। ਮਤਲਬ ਕਿ ਉਹ ਲੋਕ ਜੋ ਭੁੱਖ ਹੜਤਾਲ ਤੇ ਬੈਠੇ ਉਹ ਭਾਰਤ ਦੇ ਨਾਗਰਿਕ ਨਹੀਂ ਹਨ? ਕੀ ਕਾਰਨ ਹੈ, ਇਹੋ ਜਿਹੀ ਮਨਸ਼ਾ ਕੀ ਸਰਕਾਰ ਦੀ ਤੇ ਵਰਤਾਰਾ ਕਿਉਂ ਕੀਤਾ ਜਾ ਰਿਹਾ?
ਇਹ ਚੀਜ਼ ਜੀ ਜਥੇਦਾਰ ਸਾਹਿਬ ਉਹਨਾਂ ਨੇ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ, ਪਰ ਇੱਕ ਗੱਲ ਰਹਿ ਗਈ ਹੈ ਕਿ ਸਾਨੂੰ ਇੱਕ ਸਾਲ ਤੋਂ ਅਸੀਂ ਲੜਾਈ ਲੜ ਰਹੇ ਹਾਂ। ਉਦੋਂ ਤੋਂ ਸਾਨੂੰ ਇਹੋ ਜਿਹਾ ਕੋਈ ਮਹਿਸੂਸ ਨਹੀਂ ਸੀ ਹੋ ਰਿਹਾ। ਅੱਜ ਜਦੋਂ ਤੋਂ ਉਹਨਾਂ ਨੇ ਕੈਮਰੇ ਲਾਉਣ ਦਾ ਕੋਈ ਇਹੋ ਜਿਹੀ ਸਾਜ਼ਿਸ਼ਾਂ ਘੜੀਆਂ, ਉਦੋਂ ਤੋਂ ਸਾਨੂੰ ਇਹ ਵੀ ਜੇ ਇੱਕ ਦੋ ਮਹੀਨੇ ਦੀ ਗੱਲ ਅਸੀਂ ਹੋਰ ਵੀ ਭੁਗਤ ਲੈਂਦੇ, ਪਰ ਇਹ ਜਿਹੜਾ ਇਹ ਮਾਮਲਾ ਕੀ ਸਾਜ਼ਿਸ਼ ਆ ਕੀ ਉਹ ਤੋਂ ਸਾਨੂੰ ਡਰ ਲੱਗਦਾ ਕਿ ਸ਼ਾਇਦ ਉਹਨਾਂ ਦੀ ਜਾਨ ਨੂੰ ਕੁਛ ਐਸੀ ਪ੍ਰੋਬਲਮ ਹੋ ਸਕਦੀ ਹੈ ਜੋ ਇਹ ਜੇ ਪਾਸੇ ਨੂੰ ਗੇਮ ਜਾ ਰਹੀ ਹੈ। ਅਤੇ ਇਸ ਕਰਕੇ ਜਥੇਦਾਰ ਸਾਹਿਬ ਨੂੰ ਮੈਂ ਬਾਕੀ ਤਾਂ ਸਾਰਾ ਕੁਛ ਤੁਹਾਨੂੰ ਦੱਸਤਾ। ਇਹ ਚੀਜ਼ ਹੈ ਕਿ ਅਸੀਂ ਤਾਂ ਸੋਚਦੇ ਹਾਂ ਕਿ ਸਰਕਾਰ ਤੋਂ ਤਾਂ ਪਹਿਲਾਂ ਹੀ ਲੱਗਦਾ ਸੀ ਕਿ ਭਾਰਤ ਸਰਕਾਰ ਜਿਹੜੀ ਸਿੱਖਾਂ ਨਾਲ ਕਿਹੋ ਜਿਹਾ ਸਲੂਕ ਕਰ ਰਹੀ, ਉਹ ਤਾਂ ਚੱਲ ਹੀ ਰਿਹਾ ਸੀ। ਚਲੋ ਪੰਜਾਬ ਸਰਕਾਰ ਵੀ ਉਹਦੇ ਨਾਲ ਮਿਲ ਗਈ, ਪਰ ਸਾਡੀਆਂ ਧਾਰਮਿਕ ਸੰਸਥਾਵਾਂ ਜਾਂ ਸਿੱਖ ਸੰਸਥਾਵਾਂ ਜਾਂ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਸਿੱਖ ਆਪਣੇ ਆਪ ਨੂੰ ਪੰਥਕ ਲੀਡਰ ਕਹਿੰਦੇ ਆ, ਪਤਾ ਨਹੀਂ ਵੀ ਉਹ ਵੀ ਇੱਕਦਮ ਖਤਮ ਹੀ ਹੋ ਚੁੱਕੇ ਆ। ਉਹਨਾਂ ਨੇ ਇਹ ਹਾਲਾਤ 'ਚ ਪੰਥ ਨੂੰ ਛੱਡ ਦਿੱਤਾ ਕਿ ਉਹਨਾਂ ਦੀਆਂ ਬੇਟੀਆਂ, ਧੀਆਂ, ਭੈਣਾਂ ਉੱਥੇ ਰੋਡਾਂ 'ਤੇ ਰੁਲਦੀਆਂ ਰਹਿਣ, ਉਹਨਾਂ ਦੀ ਸਿਹਤ 'ਤੇ ਕੋਈ ਅਸਰ ਨਹੀਂ। ਅਤੇ ਇਹ ਚੀਜ਼ ਹੈ ਕਿ ਕੋਈ ਨਹੀਂ, ਅਸੀਂ ਤਾਂ ਆਪਣੀ ਕੁਰਬਾਨੀ ਦੇ ਦਾਂਗੇ, ਪਰ ਸਾਨੂੰ ਇਹ ਚੀਜ਼ ਦਾ ਦੁੱਖ ਆ ਕਿ ਸਾਡੀਆਂ ਜਿਹੜੀਆਂ ਐਡੀ ਵੱਡੀ ਸਰਮੌਰ ਸੰਸਥਾ ਅਕਾਲ ਤਖਤ ਆ, ਸ਼੍ਰੋਮਣੀ ਕਮੇਟੀ ਆ, ਜਾਂ ਸਾਡਾ ਅਕਾਲੀ ਦਲ ਸੀਗਾ, ਜਾਂ ਇਹ ਕਿੱਥੇ ਚਲੇ ਗਏ? ਇਹਨਾਂ ਨੇ ਆਪਣੇ ਆਪ ਦੀ ਇਹਨਾਂ ਦੀ ਵਿਸ਼ਵਾਸਯੋਗਤਾ ਜਿਹੜੀ ਉਹ ਦਿਨੋਂ ਦਿਨ ਖਤਮ ਹੋ ਰਹੀ। ਅਤੇ ਫਿਰ ਜੇ ਕੱਲ੍ਹ ਨੂੰ ਕੋਈ ਭਾਣਾ ਵਾਪਰ ਗਿਆ, ਕੋਈ ਨਹੀਂ, ਬੰਦੇ ਨੇ ਮਰਨਾ ਤਾਂ ਇੱਕ ਦਿਨ ਹੁੰਦਾ ਹੀ ਹੈ। ਪਰ ਇਹ ਚੀਜ਼ ਹੈ ਕਿ ਫਿਰ ਇਹ ਕਾਹਦੇ ਵਾਸਤੇ ਬੈਠੇ ਏਡੇ ਏਡੇ ਵੱਡੀਆਂ ਕੁਰਸੀਆਂ 'ਤੇ ਜਿਹੜੇ ਬੈਠੇ ਸਾਡੇ ਆਗੂ, ਉਹਨਾਂ ਦੀ ਕੀ ਜਵਾਬਦੇਹੀ ਹੈ ਕੌਮ ਪ੍ਰਤੀ?
ਮਤਲਬ ਸਰਕਾਰ ਤੇ ਦਬਾਅ ਬਣਾਉਣ 'ਚ ਕਾਮਯਾਬ ਨਹੀਂ ਹੋ ਪਾਏ।
ਨਹੀਂ, ਸਰਕਾਰ 'ਤੇ ਬਣਾਉਣ 'ਚ ਜਾਂ ਕਿਸ ਵੀ ਇਹ, ਪਰ ਸਾਨੂੰ ਤਾਂ ਇਸ ਚੀਜ਼ ਦਾ ਦੁੱਖ ਆ।
ਕਿ ਪੰਥਕ ਪਾਰਟੀ ਹੈ,
ਪੰਥਕ ਪਾਰਟੀਆਂ ਜਾਂ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਪੰਥਕ ਕਹਿੰਦੇ ਆ, ਕੋਈ ਵੀ ਕਿਸੇ ਪਾਰਟੀ 'ਚ ਵੀ ਹੋਣ, ਉਹ ਕੋਈ ਜਿੱਦਾਂ ਕੋਈ ਕਿਸੇ ਨੂੰ ਮਾਰ ਦੇ, ਕਿਸੇ ਨੂੰ ਰੱਖ ਲਏ, ਕੋਈ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਹੁਣ ਉੱਥੇ ਹਰਿਆਣਾ ਬਾਰਡਰ 'ਤੇ ਕੋਈ ਕਿਸਾਨਾਂ ਨਾਲ ਇਹੋ ਜਿਹੀ ਗੋਲੀਬਾਰੀ ਹੋਈ ਕੁਛ, ਸਾਡੇ ਕੋਈ ਪੋਲੀਟੀਕਲ ਲੀਡਰ ਜਾ ਕੇ ਉੱਥੇ ਕੋਈ ਖੜ੍ਹੇ ਨਹੀਂ ਹੋਏ। ਮਗਰੋਂ ਜਾ ਕੇ ਜਦੋਂ ਕੋਈ ਮਰ ਜਾਂਦਾ, ਉਦੋਂ ਜਾ ਕੇ ਉਹ ਸਾਰੇ ਜਣੇ ਉਹਦੇ ਭੋਗ 'ਤੇ ਜਾਣ ਵਾਸਤੇ ਜਾਂ ਉਹਦੇ 'ਤੇ ਵਿਸ਼ਵਾਸ।
ਵੱਖ-ਵੱਖ ਵੱਖ-ਵੱਖ ਧਿਰਾਂ ਦੇ ਆਗੂ ਰੋਜ਼ ਧਰਨੇ ਸ਼ਾਮਲ ਹੋ ਰਹੇ ਹੈ, ਕੀ ਲੱਗਦਾ ਉਹ ਸਿਰਫ ਸਿਆਸੀ ਸ਼ੋਹਰਤ ਵਾਸਤੇ ਪਹੁੰਚ ਰਹੇ ਹੈ, ਆਪਣੀ ਫੋਟੋ ਖਿਚਾਉਣ ਪਹੁੰਚ ਰਹੇ ਹੈ?
ਤੁਹਾਨੂੰ ਮਿਲਣ ਵਾਸਤੇ।
ਅਸੀਂ ਤਾਂ ਕਹਿੰਦੇ ਸਾਡੇ ਕੋਲ ਨਾ ਵੀ ਪਹੁੰਚੋ, ਕੋਈ ਗੱਲ ਨਹੀਂ, ਪਰ ਤੁਸੀਂ ਜਿੱਥੇ ਤੁਹਾਡਾ ਕੋਈ ਕੰਮ ਕਰਨ ਦਾ ਫਰਜ਼ ਬਣਦਾ ਉੱਥੇ ਜਾ ਕੇ ਕਰੋ।
ਇੱਕ ਸਵਾਲ ਥੋੜ੍ਹਾ ਕੌੜਾ ਹੋ ਸਕਦਾ ਹੈ, ਲੇਕਿਨ ਮੇਰੀ ਭਾਵਨਾ ਨੂੰ ਸਮਝਣਾ ਕਿ ਫੇਸਬੁੱਕ ਵਾਲਾ ਪੰਥ ਨਜ਼ਰ ਨਹੀਂ ਆਇਆ ਇੱਥੇ, ਜਦੋਂ ਕਿ ਫੇਸਬੁੱਕ ਦੇ ਉੱਤੇ ਹਜ਼ਾਰਾਂ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ 'ਚ ਖਲੋਂਦੇ ਸੀ, ਲੇਕਿਨ ਧਰਨੇ ਦੇ ਵਿੱਚ ਗਿਣਤੀ ਦੇ ਲੋਕ ਹੀ ਸ਼ਾਮਲ ਹੁੰਦੇ।
ਹੈਂ? ਹਾਂਜੀ, ਇਹਦੇ 'ਚ ਕੀ ਹੋਰ ਵੀ ਬਹੁਤ ਕਾਰਨ ਹੈ ਜੀ। ਫੇਸਬੁੱਕ ਦੀ ਇਕੱਲੀ ਫੇਸਬੁੱਕ 'ਤੇ ਚਲੋ ਹੋ ਸਕਦਾ ਥੋੜ੍ਹਾ 10-20% ਦਾ ਫਰਕ ਹੋਵੇ, ਉਹਦੇ 'ਚ ਕੀ ਆ, ਪ੍ਰਸ਼ਾਸਨ ਦਾ ਇਹੋ ਦਬਾਅ ਆ, ਹਰੇਕ ਜਿਹੜਾ ਬੰਦਾ ਇੱਧਰ ਨੂੰ ਕੋਈ ਤੁਰ ਰਿਹਾ ਵੀ ਤੇਰੇ 'ਤੇ ਪਰਚਾ ਕਰ ਦਾਂਗੇ, ਉਹਨੂੰ ਡਰਾਇਆ ਜਾ ਰਿਹਾ, ਉਹ ਪਹੁੰਚਣ ਤੋਂ ਰੋਕਿਆ ਜਾ ਰਿਹਾ।
ਤੁਹਾਨੂੰ ਪਹੁੰਚਣ ਤੋਂ ਰੋਕਿਆ ਜਾ ਰਿਹਾ।
ਤੇ ਪਿੰਡਾਂ ਜਾ ਕੇ ਜੇ ਕੋਈ ਅਨਾਉਂਸਮੈਂਟ ਕਰਦਾ ਤਾਂ ਉਹ ਗ੍ਰੰਥੀ ਨੂੰ ਧਮਕੀ ਦਿੱਤੀ ਜਾਂਦੀ ਹੈ, ਪਿੰਡ ਦੀਆਂ ਪੰਚਾਇਤਾਂ ਨੂੰ ਡਰਾਇਆ ਜਾ ਰਿਹਾ ਵੀ ਜੇ ਤੁਹਾਡੇ ਪਿੰਡ ਤੋਂ ਕੋਈ ਬੰਦਾ ਜਾਊਗਾ ਅਸੀਂ ਤੁਹਾਡੇ ਨਾਲ ਐਂ ਕਰਾਂਗੇ, ਜੇ ਕਰਾਂਗੇ। ਇਹੋ ਜਿਹੀਆਂ ਚੀਜ਼ਾਂ ਸਾਨੂੰ ਪਤਾ ਵੀ ਲੋਕ ਸਾਡੇ ਨਾਲ ਆ, ਲੇਕਿਨ ਠੀਕ ਹੈ ਪਹੁੰਚਦੇ ਨਹੀਂ ਪਹੁੰਚਦੇ। ਉਹ ਕੋਈ ਬੰਦਾ ਹਰਿਆਣੇ 'ਚੋਂ ਆ ਰਿਹਾ, ਯੂਪੀ 'ਚੋਂ ਆ ਰਿਹਾ, ਰਾਜਸਥਾਨ 'ਚੋਂ ਆ ਰਿਹਾ, ਜੰਮੂ ਤੋਂ ਆ ਰਿਹਾ, ਪੰਜਾਬ ਦੇ ਦੂਰ ਬਠਿੰਡੇ ਤੋਂ, ਮਾਨਸਾ ਤੋਂ, ਉੱਧਰੋਂ ਸਭ ਤੱਕ ਤੋਂ ਆ ਰਹੇ। ਹੁਣ ਏਡੀ ਦੂਰ ਤੋਂ ਇੱਕ ਨੋਰਮਲ ਬੰਦੇ ਵਾਸਤੇ ਆਉਣਾ ਵੀ ਇੰਨਾ ਖਰਚਾ ਕਰਕੇ ਆਪਣੇ ਲੈਵਲ 'ਤੇ ਔਖੀ ਗੱਲ ਹੈ। ਫਿਰ ਵੀ ਅਸੀਂ ਉਹਨਾਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਇੰਨੀਆਂ ਮੁਸ਼ਕਲਾਂ ਪਾਰ ਕਰਕੇ ਵੀ ਸਾਡੇ ਕੋਲ ਆ ਰਹੇ ਆ। ਅਤੇ ਅਸੀਂ ਇਹ ਨਹੀਂ ਵੀ ਲੋਕ ਸਾਡੇ ਨਾਲ ਨਹੀਂ, ਨਾਲ ਤਾਂ ਹੈ, ਪਰ ਇਹ ਚੀਜ਼ ਹੈ ਕਿ ਸਾਰਿਆਂ ਦੀ ਹੁਣ ਕੋਈ ਲੀਡਰ ਜਿੰਨਾ ਚਿਰ ਕੋਈ ਲੀਡ ਕਰਨ ਵਾਲਾ ਬੰਦਾ ਨਹੀਂ, ਉਹਦੇ ਵਾਸਤੇ ਔਖਾ।
ਜੇਲ੍ਹ ਚੋਂ ਕੀ ਖਬਰ ਆ ਰਹੀ ਹੈ?
ਕੀ ਖਬਰ ਹੈ, ਕੋਈ ਗੱਲਬਾਤ ਹੋਈ?
ਕਿਉਂਕਿ ਪਤਾ ਲੱਗਿਆ ਵੀ ਤਿੰਨ ਕੁ ਜਣਿਆਂ ਦੀ ਸਿਹਤ ਜਿਹੜੀ ਹੈ ਕਾਫੀ ਖਰਾਬ ਹੋ ਚੁੱਕੀ ਹੈ,
ਹਾਂਜੀ, ਜੇਲ੍ਹ 'ਚੋਂ ਤਾਂ ਉਹੀ ਆ ਤਿੰਨ ਜਾਣੇ ਤੇ ਕਾਫੀ ਥੋੜ੍ਹੇ ਗੰਭੀਰ ਹੈ ਉਹਨਾਂ ਦੀ ਹਾਲਤ, ਅਤੇ ਪਰ ਇਹਨਾਂ ਕਿ ਮਾਨਸਿਕ ਤੌਰ 'ਤੇ ਉਹ ਚੜ੍ਹਦੀ ਕਲਾ 'ਚ।
ਪਰ ਪਰਿਵਾਰਾਂ ਤੋਂ ਚਿੰਤਾ ਦਾ ਵਿਸ਼ਾ।
ਅਤੇ ਚਿੰਤਾ ਦਾ ਵਿਸ਼ਾ ਤਾਂ ਹੈ ਹੀ। ਹੁਣ ਅਸੀਂ ਤਾਂ ਆਪਣਾ ਸਾਰਾ ਕੁਛ ਗੁਰੂ 'ਤੇ ਛੱਡਿਆ, ਕੋਈ ਨਹੀਂ, ਅਸੀਂ ਤਿਆਰ ਹਾਂ, ਜੇ ਜੋ ਵੀ ਵਾਪਰ ਰਹੂਗਾ ਅਸੀਂ ਉਹਨੂੰ ਸਹਿਣ ਕਰਾਂਗੇ।
ਪਰ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਨਹੀਂ ਕੋਈ
ਅਜੇ ਤੱਕ ਤਾਂ ਕੋਈ ਨਹੀਂ, ਉਹ 25 ਤਰੀਕ ਤੋਂ ਬਾਅਦ 'ਚ ਕੋਈ ਇਹੋ ਜਿਹਾ ਕੋਈ ਰਿਸਪੌਂਸ ਨਹੀਂ।
ਅੱਗੇ ਫਿਰ ਕੀ ਰਣਨੀਤੀ?
ਅੱਗੇ ਸਾਡੀ ਕੋਈ ਰਣਨੀਤੀ ਨਹੀਂ। ਉਹ ਦੂਜੀਆਂ ਪਾਰਟੀਆਂ ਕੋਈ ਆਪਣੇ ਲੈਵਲ 'ਤੇ ਕੁਛ ਕਰ ਰਹੀਆਂ, ਤਾਂ ਅਸੀਂ ਕਹਿੰਦੇ ਵੀ ਜੋ ਵੀ ਉਹਨਾਂ ਵਾਸਤੇ ਕਰ ਰਹੇ ਉਹਦੇ ਉਹਨਾਂ ਦੀ ਸਪੋਰਟ ਕੀਤੀ ਜਾਣੀ ਚਾਹੀਦੀ ਹੈ। ਜੋ ਭਾਈ ਸਾਹਿਬ ਦੇ ਇਹਨਾਂ ਦੇ ਪਰਿਵਾਰਾਂ ਦੇ ਵਾਸਤੇ ਲੜ ਰਿਹਾ, ਉਹ ਕੋਈ ਵੀ ਕੋਈ ਐਕਸ਼ਨ ਕਰ ਰਿਹਾ, ਕੀ ਕਰ ਰਿਹਾ, ਜੋ ਵੀ ਫੈਸਲਾ ਲੈ ਰਿਹਾ, ਕੋਈ ਰੋਸ ਮਾਰਚ ਕਰ ਰਿਹਾ, ਕੋਈ ਜੋ ਵੀ।
ਪਰ ਜੇ ਸਾਰੇ ਇਕਜੁੱਟ ਹੋ ਕੇ ਕਰਨ ਤੇ ਲੱਗਦਾ ਕਿ ਕਾਮਯਾਬੀ ਹਾਸਲ ਹੋ
ਅਸਰ ਹੋ ਸਕਦਾ।
ਤੇ ਉਹ ਤੇ ਚੀਜ਼ ਹੈ ਕਿ ਕੋਈ ਵੀ ਜੇ ਸਾਰੇ ਇਕਜੁੱਟ ਹੋ ਜਾਣ ਤੇ ਫਿਰ ਤਾਂ ਕੋਈ ਕਾਮਯਾਬੀ ਕੋਈ ਵੀ ਦੂਰ ਨਹੀਂ। ਜਿਹੜੇ ਪੁਰਾਣੇ ਬੰਦੀ ਸਿੰਘ ਇੰਨੇ ਚਿਰ ਦੇ ਬੈਠੇ, ਜੇ ਉਦੋਂ ਵੀ ਅਸੀਂ ਇਕੱਠੇ ਹੋ ਕੇ ਲੜਦੇ ਤਾਂ ਵੀ ਉਹ ਕਾਮਯਾਬੀ ਤੇ ਹੈਗੀ। ਕਾਮਯਾਬੀ ਤੇ ਸਾਡੀ ਸਾਨੂੰ ਪਾੜ ਰਹੇ, ਅਲੱਗ ਅਲੱਗ ਕੀਤਾ ਜਾ ਰਿਹਾ। ਹੁਣ ਇਹ 10% ਬੈਠੇ ਆ, ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਇਹੋ ਮਨਸ਼ਾ ਹੋਣੀ ਵੀ ਇਹਨਾਂ 10 ਨੂੰ ਨਖੇੜੋ, ਹੈਂ, ਉਹ ਮਸਲਾ ਹੱਲ ਕਰਨ ਵਾਲੇ ਪਾਸੇ ਨਹੀਂ ਤੁਰ ਰਹੇ।